ਸ਼ਹੀਦ ਬਾਬਾ ਲਹਿਣਾ ਜੀ ਰੁੜਕਾ ਕਲਾਂ ਦੇ ਅਸਥਾਨ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਆਪਣੀਆਂ ਹਾਜ਼ਰੀਆਂ ਲਗਵਾਈਆਂ। ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਸ਼ਹੀਦ ਬਾਬਾ ਲਹਿਣਾ ਜੀ ਸ਼ੇਰੇ ਪੰਜਾਬ maharajaranjitsingh ਜੀ ਦੀ ਫੌਜ ਵਿੱਚ ਸਿਪਾਹੀ ਸਨ ਅਤੇ ਉਨ੍ਹਾਂ ਨੇ ਜੰਗ-ਏ-ਮੈਦਾਨ ਵਿੱਚ ਹੀ ਸ਼ਹੀਦੀ ਜਾਮ ਪੀਤਾ ਸੀ। ਉਨ੍ਹਾਂ ਦੀ ਸੂਰਬੀਰਤਾ ਤੇ ਕੁਰਬਾਨੀ ਦੇ ਕਾਰਨ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਉਨ੍ਹਾਂ ਦੇ ਪਰਿਵਾਰ ਨੂੰ ਇੱਕ ਕਿਰਪਾਨ ਭੇਟ ਕੀਤੀ ਗਈ ਸੀ। ਉਨ੍ਹਾਂ ਦੀ ਮਹਾਨ ਯਾਦ ਵਿੱਚ ਹਰ ਸਾਲ ਇਹ ਜੋੜ ਮੇਲਾ ਕਰਵਾਇਆ ਜਾਂਦਾ ਹੈ। ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਉਪਰੰਤ ਕਵੀਸ਼ਰੀ ਜਥੇ ਵੱਲੋਂ ਸੰਗਤਾਂ ਨਾਲ ਇਤਿਹਾਸ ਦੇ ਪ੍ਰਸੰਗ ਸਾਂਝੇ ਕੀਤੇ ਗਏ। ਇਸ ਮੌਕੇ ਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਪ੍ਰਬੰਧਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਰ ਵਾਰ ਵਿਦੇਸ਼ਾਂ ਵਿੱਚੋਂ ਹੀ ਸੰਗਤੀ ਪਰਿਵਾਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਣ ਲਈ ਪੁੱਜਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ। ਧੰਨ ਧੰਨ ਸ਼ਹੀਦ ਬਾਬਾ ਲਹਿਣਾ ਸਿੰਘ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਸਾਲਾਨਾ ਸਮਾਗਮਾਂ ਨੂੰ ਮੁੱਖ ਰੱਖਦੇ ਹੋਏ ਸਮੂਹੀ ਸੰਧੂ ਪਰਿਵਾਰਾਂ ਵੱਲੋਂ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਵੱਲੋਂ ਅੱਜ ਉਹਨਾਂ ਦਾ ਦਿਹਾੜਾ ਮਨਾਇਆ ਗਿਆ। ਸ਼ਹੀਦ ਭਾਈ ਲਹਿਣਾ ਸਿੰਘ ਜੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਦੇ ਵਿੱਚ ਉਹਨਾਂ ਦੀਆਂ ਵਡਮੁੱਲੀਆਂ ਸੇਵਾਵਾਂ ਸਨ, ਸੋ ਉਹਨਾਂ ਦੀ ਯਾਦ ਦੇ ਵਿੱਚ ਸਮੂਹੀ ਸੰਧੂ ਪਰਿਵਾਰਾਂ ਵੱਲੋਂ ਪਰਸੋਂ ਰੋਜ਼ ਤੋਂ ਅਖੰਡ ਜਾਪ ਪ੍ਰਾਰੰਭ ਕਰਵਾਏ ਸਨ। ਸੋ ਅੱਜ ਉਹਨਾਂ ਦੇ ਭੋਗ ਪਏ ਨੇ। ਉਪਰੰਤ ਕਵੀਸ਼ਰੀ ਜਥੇ ਨੇ ਬਹੁਤ ਹੀ ਜੋਸ਼ੀਲੀਆਂ ਵਾਰਾਂ ਰਾਹੀਂ ਉਹਨਾਂ ਦੇ ਇਤਿਹਾਸ ਨਾਲ ਸੰਗਤਾਂ ਨੂੰ ਜੋੜਿਆ ਹੈ। ਸੋ ਸਮੂਹ ਹੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹੋ ਜਿਹੇ ਦਿਹਾੜੇ ਸਾਨੂੰ ਸਾਰੀਆਂ ਸੰਗਤਾਂ ਨੂੰ ਆਪਣੇ ਸਹਿਯੋਗ ਦੇ ਨਾਲ ਮਨਾਉਣੇ ਚਾਹੀਦੇ ਨੇ। ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਹੀ ਸੰਗਤਾਂ ਦਾ, ਸਮੂਹ ਸੰਧੂ ਪਰਿਵਾਰਾਂ ਦਾ, NRI ਵੀਰਾਂ ਦਾ, ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਬਹੁਤ ਵਡਮੁੱਲਾ ਯੋਗਦਾਨ ਪਾ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀਓ, ਤੁਹਾਡੀ ਤਕਦੀਰ ਇਸ ਚਿਖਾ ਦੇ ਵਿੱਚ ਸੜ ਰਹੀ ਹੈ। ਤੁਸੀਂ ਲੱਭੋਗੇ ਇਸ ਸਿੱਖ ਰਾਜ ਨੂੰ। ਆਓ ਸਾਧ ਸੰਗਤ ਜੀ, ਜੋ ਕੁਝ ਵਿਧਾਤਾ ਸਿੰਘ ਤੀਰ ਦੇ ਬਚਨ ਨੇ ਇੱਕ ਕਵਿਤਾ ਦੇ ਵਿੱਚ ਅੰਕਿਤ ਕਰਨ ਦਾ ਯਤਨ ਕੀਤਾ, ਸਾਥੀ ਕਵਿਤਾ ਇੰਜ ਬਿਆਨ ਕਰੋ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਸ ਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ।
ਉਹ ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ
ਪੈ ਗਈ, ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ, ਉਹਦੇ ਰੰਗ ਮਹਿਲ ਤੇ ਲਹੂ ਡੁੱਲ੍ਹਾ, ਲਿਬੜ ਗਈ ਤਸਵੀਰ ਪੰਜਾਬੀਆਂ ਦੀ।
ਹੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਸ ਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ।
ਉਹ ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ, ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ, ਉਹਦੇ ਰੰਗ ਮਹਿਲ ਤੇ ਲਹੂ ਡੁੱਲ੍ਹਾ, ਲਿਬੜ ਗਈ ਤਸਵੀਰ ਪੰਜਾਬੀਆਂ ਦੀ।
ਉਹ ਕਿਹਨੂੰ ਦੱਸੀਏ ਕਿਵੇਂ ਦੁਪਹਿਰ ਵੇਲੇ ਲੁੱਟੀ ਗਈ ਜੇ ਹੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਉਹ ਪੰਜਾਂ ਤੱਤਾਂ ਦਾ ਜਦੋਂ ਸੀ ਸਾਜ਼ ਟੁੱਟਾ, ਪੰਜਾਂ ਤੱਤਾਂ ਦਾ ਜਦੋਂ ਸੀ ਸਾਜ਼ ਟੁੱਟਾ, ਟੁੱਟੀ ਅੱਧ ਚੋਂ ਤਾਰ ਪੰਜਾਬੀਆਂ ਦੀ। ਜਦੋਂ ਜਿੰਦਾਂ ਨੇ ਸਿਰੀ ਤੇ ਵੈਣ ਪਾਏ, ਮੁੱਕੀ ਜਿੰਦ ਤੇ ਜਾਨ ਪੰਜਾਬੀਆਂ ਦੀ।
ਉਸ ਦੇ ਫੁੱਲਾਂ ਨੂੰ ਵੇਖ ਕੇ ਕਹਿਣ ਲੋਕੀ, ਰੁੜ੍ਹੀ ਜਾਂਦੀ ਜੇ ਸ਼ਾਨ ਪੰਜਾਬੀਆਂ ਦੀ। ਮੈਨੂੰ ਦੱਸਦੀ ਮੇਰਿਆ ਢੋਲਣਾ ਵੇ, ਸਾਂਭੂ ਕੌਣ ਕਮਾਨ ਪੰਜਾਬੀਆਂ ਦੀ।
ਉਹ ਧੀਰਜ ਦੇਣ ਵਾਲਾ ਸੁੱਤਾ ਵਿੱਚ ਕਫ਼ਨ, ਬਚੂ ਕਿਸ ਤਰ੍ਹਾਂ ਧੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਉਹ ਮਾਲੀ ਤੁਰ ਗਿਆ ਛੱਡ ਕੇ ਬਾਗ ਸੁੰਜਾ, ਉਜੜ ਗਈ ਗੁਲਜ਼ਾਰ ਪੰਜਾਬੀਆਂ ਦੀ। ਖੈਬਰ ਤੱਕ ਬਣਾਈ ਸੀ ਜੋ ਨਲੂਏ, ਖੁੱਸ ਗਈ ਜਗੀਰ ਪੰਜਾਬੀਆਂ ਦੀ।
ਉਹ ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ, ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ, ਰੰਗ ਪੀਲੀ ਤਲਵਾਰ ਪੰਜਾਬੀਆਂ ਦੀ। ਸਿਰ ਤੋਂ ਤਾਜ ਜ਼ਮੀਂ ਤੇ ਨਹੀਂ ਲੱਥਾ, ਲੱਥ ਗਈ ਦਸਤਾਰ ਪੰਜਾਬੀਆਂ ਦੀ।
ਮਾਲਕ ਪੰਜ ਦਰਿਆਵਾਂ ਦੇ ਜਾਣ ਮਗਰੋਂ ਹੋਏ, ਮਾਲਕ ਪੰਜ ਦਰਿਆਵਾਂ ਦੇ ਜਾਣ ਮਗਰੋਂ ਲਈ ਕਿਸੇ ਨਾ ਸਾਰ ਪੰਜਾਬੀਆਂ ਦੀ। ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਉਹ ਸਾਕੀ ਤੁਰ ਗਿਆ ਛੱਡ ਕੇ ਮਹਿਫਲਾਂ ਨੂੰ, ਉਤਰ ਗਿਆ ਸਰੂਰ ਪੰਜਾਬੀਆਂ ਦਾ। ਝੱਖੜ ਝੱਲਿਆ ਰੁੱਖਾਂ ਦੇ ਢਾਣ ਕਰਕੇ, ਕੱਚਾ ਝੜ ਗਿਆ ਬੂਰ ਪੰਜਾਬੀਆਂ ਦਾ।
ਜਥੇਦਾਰ ਬਾਝੋਂ ਸਭ ਕੁਝ ਜਿੱਤ ਕੇ ਵੀ ਹੋਇਆ ਹੌਸਲਾ ਚੂਰ ਪੰਜਾਬੀਆਂ ਦਾ। ਢਲਿਆ ਨੂਰ ਪੰਜਾਬ ਦੇ ਮੁਖੜੇ ਤੋਂ, ਖੁੱਸਾ ਜਦੋਂ ਕੋਹਿਨੂਰ ਪੰਜਾਬੀਆਂ ਦਾ।
ਉਹ ਜੋੜੇ ਜਾਈਦੇ ਰਹੇ ਨਾ ਪਿੰਡਿਆਂ ਤੇ, ਰਹਿ ਗਈ ਲੱਕ ਤੇ ਲੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਜਾਗੇ ਭਾਗ ਵਿਦੇਸ਼ੀਆਂ ਬੰਦਿਆਂ ਦੇ, ਜਾਗੇ ਭਾਗ ਵਿਦੇਸ਼ੀਆਂ ਬੰਦਿਆਂ ਦੇ, ਕਿਸਮਤ ਬਣੀ ਫਕੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਉਹ ਪਤਾ ਨਹੀਂ ਸੀ ਹੋਣੀ ਦੇ ਹੁਕਮ ਮੂਹਰੇ ਕੋਈ ਪੇਸ਼ਣੀ ਜਾਣੀ ਪੰਜਾਬੀਆਂ ਦੀ। ਮੋਏ ਹੋਏ ਰਣਜੀਤ ਦੀ ਮੜ੍ਹੀ ਉੱਤੇ ਆ ਸਕੀ ਨਾ ਰਾਣੀ ਪੰਜਾਬੀਆਂ ਦੀ।
ਦਰਗਾਹੋਂ ਆਇਆ।
ਆ ਵੇਖਿਓ ਪੈਰਾਂ ਸਾਹਮਣੇ, ਵੇਖਿਓ ਪੈਰਾਂ ਸਾਹਮਣੇ, ਨਾ ਸੀਸ ਝੁਕਾਇਓ। ਸਿੱਖਿਆ ਮੇਰੀ ਯੋਧਿਓ, ਨਾ ਦਿਲੋਂ ਭੁਲਾਇਓ। ਸਿੱਖਿਆ ਮੇਰੀ ਯੋਧਿਓ, ਨਾ ਦਿਲੋਂ ਭੁਲਾਇਓ।
ਗੁਰਬਾਣੀ ਵਿੱਚ ਜਿਸ ਤਰ੍ਹਾਂ ਸਤਿਗੁਰ ਫਰਮਾਵੇ, ਘੱਲੇ ਆਵੇ ਨਾਨਕਾ ਸੱਤੇ ਉੱਠ ਜਾਵੇ, ਘੱਲੇ ਆਵੇ ਨਾਨਕਾ ਸੱਤੇ ਉੱਠ ਜਾਵੇ।
ਓ ਖਾਤਰ ਇਸ ਸਿੱਖ ਰਾਜ ਦੀ ਨਿੱਤ ਖੂਨ ਵਹਾਇਓ, ਸਿੱਖਿਆ ਮੇਰੀ ਜੋਧਿਓ ਨਾ ਦਿਲੋਂ ਭੁਲਾਇਓ, ਸਿੱਖਿਆ ਮੇਰੀ ਜੋਧਿਓ ਨਾ ਦਿਲੋਂ ਭੁਲਾਇਓ।
ਖੜਕ ਸਿੰਘ ਨੂੰ ਰਾਜ ਦਾ, ਖੜਕ ਸਿੰਘ ਨੂੰ ਰਾਜ ਦਾ ਮੈਂ ਤਿਲਕ ਲਗਾਵਾਂ, ਰੂਪ ਹਮਾਰਾ ਸਮਝਣਾ ਤੁਹਾਨੂੰ ਸਮਝਾਵਾਂ, ਰੂਪ ਹਮਾਰਾ ਸਮਝਣਾ ਤੁਹਾਨੂੰ ਸਮਝਾਵਾਂ।
ਓ ਜਰਨੈਲ ਮੇਜਰ ਲਖਵਿੰਦਰਾ ਰਲ ਮਿਲ ਕੇ ਗਾਇਓ, ਸਿੱਖਿਆ ਮੇਰੀ ਜੋਧਿਓ ਨਾ ਦਿਲੋਂ ਭੁਲਾਇਓ, ਸਿੱਖਿਆ ਮੇਰੀ ਜੋਧਿਓ ਨਾ ਦਿਲੋਂ ਭੁਲਾਇਓ। ਰੁਤਬਾ ਮਾਂ ਦਾ ਥੋੜਾ ਕੁ ਦੇ ਉਧਾਰ ਜਾ, ਸੋਹਣੀ ਜੀ ਸੂਰਤ ਵਾਲਿਆ, ਮਾਂ ਕਹੀ ਕੇ ਹਿਰਦਾ ਠਾਰ ਜਾ, ਸੋਹਣੀ ਜੀ ਸੂਰਤ ਵਾਲਿਆ।
ਜੁਗਾਂ ਤੋਂ ਲੰਮੀ ਵੇਲ ਮੈਂ, ਜੁਗਾਂ ਤੋਂ ਲੰਮੀ ਵੇਲ ਮੈਂ, ਪਰ ਭਾਗਾਂ ਵਿੱਚ ਕੋਈ ਫੁੱਲ ਨਹੀਂ। ਕੀ ਕਰਾਂ ਖਜ਼ਾਨੇ ਭਰੇ ਨੇ, ਪਰ ਪੁੱਤਰ ਮਿਲਦੇ ਮੁੱਲ ਨਹੀਂ। ਕੀ ਕਰਾਂ ਖਜ਼ਾਨੇ ਭਰੇ ਨੇ।
ਓ ਖੇੜਾ ਮੁਕਾ ਦੇ ਜਨਮ ਦਾ, ਰਹਿਮਤ ਦੀਆਂ ਫੂਕਾਂ ਮਾਰ ਜਾ, ਸੋਹਣੀ ਜੀ ਸੂਰਤ ਵਾਲਿਆ, ਮਾਂ ਕਹੀ ਕੇ ਹਿਰਦਾ ਠਾਰ ਜਾ, ਸੋਹਣੀ ਜੀ ਸੂਰਤ ਵਾਲਿਆ।
ਮਹਿਲਾਂ ਦੇ ਅੰਦਰ ਲਾਲਣਾ ਬਹੁ ਹੀਰੇ ਪੰਨੇ ਜੜੇ ਨੇ, ਵਾਰਸ ਬਿਨ ਸੋਭਾ ਪਾਉਣ ਨਾ, ਬੇਚੈਨ ਜੇ ਸਾਬਾ ਖੜੇ ਨੇ, ਵਾਰਸ ਬਿਨ ਸੋਭਾ ਪਾਉਣ ਨਾ।
ਨਿਰਦੋਸ਼ ਅਹਲਿਆ ਵਾਂਗਰਾ ਲਾ ਚਰਨਾਂ ਦੇ ਨਾਲ ਤਾਰ ਜਾ, ਸੋਹਣੀ ਜੀ ਸੂਰਤ ਵਾਲਿਆ, ਮਾਂ ਕਹੀ ਕੇ ਹਿਰਦਾ ਠਾਰ ਜਾ, ਸੋਹਣੀ ਜੀ ਸੂਰਤ ਵਾਲਿਆ।
ਲਵੇਂ ਜੇ ਮੇਰੀਆਂ ਕੁੰਗਣੀਆਂ ਤੇ ਮੇਰੇ ਵਿਹੜੇ ਨੱਚ ਬਹਾਰ ਆਵੇ। ਓ ਚੱਕ ਲਵੇਂ ਜੇ ਮੇਰੀਆਂ ਕੁੰਗਣੀਆਂ, ਮੇਰੇ ਵਿਹੜੇ ਨੱਚ ਬਹਾਰ ਆਵੇ। ਮੇਰੇ ਝੁਰੜੇ ਬਿਰਧ ਸਰੀਰ ਤੇ ਜੋਬਨ ਖਿੜਿਆ ਏ, ਬਹਾਰ ਆਵੇ। ਮੇਰੇ ਝੁਰੜੇ ਬਿਰਧ ਸਰੀਰ ਤੇ।
ਆ ਸਦੀਆਂ ਦੀ ਸੁੱਕੀ ਧਰਤ ਤੇ, ਸਦੀਆਂ ਦੀ ਸੁੱਕੀ ਧਰਤ ਤੇ ਆ ਵਰ ਕੇ ਮੋਹਰੇ ਤਾਰ ਜਾ, ਸੋਹਣੀ ਜੀ ਸੂਰਤ ਵਾਲਿਆ, ਮਾਂ ਕਹੀ ਕੇ ਹਿਰਦਾ ਠਾਰ ਜਾ, ਸੋਹਣੀ ਜੀ ਸੂਰਤ ਵਾਲਿਆ।
ਦੇ ਵਿੱਚ ਬੈਠ ਕੇ ਮੇਰੀ ਗੋਦੀ ਦੇ ਵਿੱਚ ਬੈਠ ਕੇ, ਗਲ ਬਾਹੀਂ ਪਾ ਕੇ ਮਾਂ ਕਹੇ, ਮੈਂ ਆਖਾਂ ਗੋਬਿੰਦ ਪੁੱਤ ਹੈ। ਗਲ ਬਾਹੀਂ ਪਾ ਕੇ ਮਾਂ ਕਹੇ, ਮੈਂ ਆਖਾਂ ਗੋਬਿੰਦ ਪੁੱਤ ਹੈ।
ਤੂੰ ਗੋਦੀ ਦੇ ਵਿੱਚ ਬੈਠ ਕੇ ਤੇ ਬੁੱਢੜੀ ਨੂੰ ਕਰਾ ਮਟਿਆਰ ਜਾ, ਸੋਹਣੀ ਜੀ ਸੂਰਤ ਮਾਂ ਕਹਿ ਕੇ ਹਿਰਦਾ ਠਾਰਦਾ, ਸੋਹਣੀ ਦੀ ਸੂਰਤ ਵਾਲਿਆ।